ਪਹਿਲਾਂ ਤਾਂ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗੀ ਕਿ ਅੱਜ ਸੱਤਵੇਂ ਹਾਊਸ ਦੀ ਪਹਿਲੀ ਜਿਹੜੀ ਮੀਟਿੰਗ ਹੈ ਉਹ ਕੀਤੀ ਗਈ ਸੀ, ਜਿਸ ਦਾ ਮੁੱਖ ਟੀਚਾ ਬਜਟ ਨੂੰ ਲੈ ਕੇ ਰੱਖਿਆ ਗਿਆ ਸੀ ਔਰ ਸ਼ਹਿਰ ਦੇ ਬਹੁਪੱਖੀ ਵਿਕਾਸ ਵਾਸਤੇ ਜੋ ਬਜਟ ਰੈਡੀ ਕੀਤਾ ਗਿਆ ਸੀ, ਸੋ ਪੇਸ਼ ਕੀਤਾ ਗਿਆ ਔਰ ਉਮੀਦ ਕਰਦੇ ਹਾਂ ਕਿ ਇਸ ਬਜਟ ਰਾਹੀਂ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਵੱਧ ਚੜ੍ਹ ਕੇ ਕੰਮ ਕਰ ਸਕਾਂਗੇ।
ਜੀ, ਕਿੰਨੇ ਦਾ ਬਜਟ ਜਿਹੜਾ ਪਾਸ ਕੀਤਾ ਗਿਆ?
ਅਪਰੋਕਸੀਮੇਟਲੀ 1100 ਕਰੋੜ ਦਾ ਜਿਹੜਾ ਇਹ ਬਜਟ ਪਾਸ ਆਊਟ ਕੀਤਾ ਗਿਆ, ਜਿਹਦੇ ਚੋਂ 400 ਕਰੋੜ ਦੇ ਕਰੀਬ ਕਰੀਬ ਲੁਧਿਆਣੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਰਿਜ਼ਰਵ ਕੀਤਾ ਗਿਆ ਹੈ ਜੀ।
ਜੀ, ਹੋਰ ਦੇਖਿਆ ਗਿਆ ਸੀ ਕਈ ਕਾਂਗਰਸ ਨੇ ਹੰਗਾਮਾ ਵੀ ਕੀਤਾ ਔਰ ਮੀਟਿੰਗ ਦੇ ਦੌਰਾਨ ਜਿਹੜਾ
ਹਾਂ, ਮੈਂ ਜ਼ਰੂਰ ਕਹਾਂਗੀ, ਮੇਰੇ ਨਾਲੋਂ ਵੱਧ ਕੇ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਸਮਿਆਂ ਦੇ ਵਿੱਚ ਇਹ ਸਭ ਕੀ ਕਰਦੇ ਰਹੇ ਨੇ। ਜਾਂ ਤਾਂ ਕਿਸੇ ਵਿਕਾਸ ਦੇ ਮੁੱਦੇ ਤੇ ਗੱਲ ਕਰਦੇ ਫਿਰ ਤਾਂ ਆਪਾਂ ਮੰਨਦੇ ਵੀ, ਸਿਰਫ ਆਪਣੀ ਫੋਟੋ ਕਰਵਾਉਣ ਦੇ ਚੱਕਰ ਦੇ ਵਿੱਚ ਜੋ ਇਹਨਾਂ ਨੇ ਰੌਲਾ ਪਾਇਆ। ਔਰ ਤੁਸੀਂ ਇੱਕ ਗੱਲ ਸ਼ਾਇਦ ਉੱਥੇ ਨੋਟਿਸ ਕੀਤੀ ਹੋਗੀ, ਜਿਹਨੂੰ ਇਹਨਾਂ ਨੇ ਆਪਣੇ ਵੱਲੋਂ ਲੀਡਰ ਆਫ ਓਪੋਜੀਸ਼ਨ ਮੰਨਿਆ ਆ, ਉਹ ਜਦੋਂ ਬੋਲ ਰਹੇ ਸੀ ਤਾਂ ਉਹ ਆਪਣੇ ਕੌਂਸਲਰ ਹੀ ਉਹਨਾਂ ਤੋਂ ਕੰਟਰੋਲ ਨਹੀਂ ਹੋ ਪਾਏ ਔਰ ਉਹਨਾਂ ਦੇ ਕੌਂਸਲਰਾਂ ਨੇ ਹੀ ਉੱਥੇ ਹੰਗਾਮਾ ਸ਼ੁਰੂ ਕੀਤਾ। ਸੋ ਸਾਡੇ ਵੱਲੋਂ ਤਾਂ ਬਿਲਕੁਲ ਮੈਂ ਇੱਕੋ ਹੀ ਗੱਲ ਸ਼ੁਰੂਆਤ ਦੇ ਵਿੱਚ ਵੀ ਕਹੀ ਹੈ, ਹੁਣ ਵੀ ਇਹੀ ਗੱਲ ਕਹਿ ਰਹੀ ਹੈ ਕਿ ਸਾਡੀ ਤਾਂ ਇੱਕੋ ਇੱਕ ਪਾਰਟੀ ਹੈ, that is development of Ludhiana, ਔਰ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਹਮੇਸ਼ਾ ਤਤਪਰ ਰਹਾਂਗੀ। ਔਰ ਤੁਸੀਂ ਸਾਰੇ ਵੀ ਇਸ ਚੀਜ਼ ਦੇ ਗਵਾਹ ਹੋ ਕਿ ਵੀ ਲੁਧਿਆਣੇ ਦੀ ਬਿਹਤਰੀ ਵਾਸਤੇ ਹੁਣ ਤੱਕ ਵੀ ਕੰਮ ਕਰ ਰਹੇ ਹਾਂ ਔਰ ਅੱਗੋਂ ਵੀ ਕਰਦੇ ਰਹਾਂਗੇ। ਔਰ ਮੈਂ ਜ਼ਰੂਰ ਇਹ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਜ਼ਰੂਰ ਦੇਣਾ ਚਾਹਾਂਗੀ ਵੀ ਆਪਾਂ ਪਿਛਲੀਆਂ ਜਿਹੜੀਆਂ ਹਰਕਤਾਂ ਨੇ ਉਹਨਾਂ ਨੂੰ ਛੱਡੀਏ, ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਕਰੀਏ। ਲੋਕਾਂ ਨੇ ਬੜੀ ਮਾਣ ਦੇ ਨਾਲ, ਬੜੀ ਆਸ ਦੇ ਨਾਲ ਚੁਣ ਕੇ ਇਸ ਹਾਊਸ ਦੇ ਵਿੱਚ ਤੁਹਾਨੂੰ ਸਭ ਨੂੰ ਭੇਜਿਆ ਹੈ। ਸੋ ਆਪਾਂ ਮੁੱਦਿਆਂ ਦੀ ਗੱਲ ਕਰੀਏ, ਵਧੀਆ ਡਿਵੈਲਪਮੈਂਟ ਦੀ ਗੱਲ ਕਰੀਏ, ਲੇਕਿਨ ਜੋ ਇਹ ਰਾਜਨੀਤੀ ਕਰਨ ਦੇ ਚੱਕਰ ਨੇ ਜਾਂ ਆਪਣੇ ਆਪ ਨੂੰ ਹਾਈਲਾਈਟ ਕਰਾਉਣ ਦੇ ਚੱਕਰ ਨੇ, ਮੈਂ ਬੇਨਤੀ ਕਰਾਂਗੀ ਵੀ ਇਸ ਚੀਜ਼ ਤੋਂ ਆਪਾਂ ਥੋੜੀ ਦੂਰੀ ਬਣਾ ਕੇ ਰੱਖੀਏ।
ਮੈਮ,
1100 ਕਰੋੜ ਦਾ ਬਜਟ ਪਾਸ ਕੀਤਾ ਹੈਗਾ।
ਕੀ ਬਜਟ ਸੀ, ਬਜਟ ਸਹੀ ਨਹੀਂ ਲੱਗਿਆ ਸੀ, ਤਾਂ ਕਰਕੇ ਹੰਗਾਮਾ ਕੀਤਾ ਗਿਆ?
ਜੀ, ਮੈਂ ਤੁਹਾਨੂੰ ਇਹ ਵੀ ਗੱਲ ਕਲੀਅਰ ਕਰ ਦਿੰਦੀ ਹਾਂ, ਇਸ ਤੋਂ ਪਹਿਲਾਂ 2-3 ਦਿਨ ਪਹਿਲਾਂ ਆਲ ਪਾਰਟੀ ਮੀਟਿੰਗ ਕੀਤੀ ਗਈ ਸੀ, ਬਕਾਇਦਾ ਇਸੇ ਆਫਿਸ ਦੇ ਵਿੱਚ ਬੈਠ ਕੇ ਇੱਕ ਇੱਕ ਕਲੌਜ਼ ਡੀਸੀਐਫਏ ਕਮਿਸ਼ਨਰ ਸਾਹਿਬ ਨਾਲ ਬੈਠ ਕੇ ਇੱਥੇ ਕਲੀਅਰ ਕੀਤਾ ਗਿਆ ਸੀ ਔਰ ਸਾਰਾ ਕੁਝ ਕਲੈਰਿਟੀ ਕਰਕੇ ਗਏ ਸੀ। ਉਸ ਵੇਲੇ ਵੀ ਉਹ ਹੱਸ ਰਹੇ ਸੀ, ਮਜ਼ਾਕ ਕਰ ਰਹੇ ਸੀ ਵੀ ਰੌਲਾ ਪਾਉਣਾ ਤਾਂ ਸਾਡਾ ਹੱਕ ਆ, ਅਸੀਂ ਰੌਲਾ ਤਾਂ ਪਾਵਾਂਗੇ, ਬਟ ਉਹ ਖੁਦ ਹੀ ਆਪਣੇ ਜਿਹੜੇ ਕੌਂਸਲਰ ਸਾਹਿਬਾਨ ਨੇ ਉਹਨਾਂ ਨੂੰ ਕੰਟਰੋਲ ਨਹੀਂ ਕਰ ਪਾਏ। ਉਹਨਾਂ ਦੀ ਲੈਕ ਆਫ ਲੀਡਰਸ਼ਿਪ ਹੈ ਜਿਹਦੇ ਕਰਕੇ ਉਹ ਜਦੋਂ ਖੁਦ ਆਪ ਬੋਲਦੇ ਪਏ ਸੀ, ਜਦੋਂ ਉਹਨਾਂ ਨੂੰ ਮੌਕਾ ਮਿਲਿਆ, ਉਹਨਾਂ ਦੇ ਕੌਂਸਲਰ ਸਾਹਿਬਾਨਾਂ ਨੇ ਉਹਨਾਂ ਨੂੰ ਨਕਾਰ ਕੇ ਉੱਥੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਗਿਆ।
ਮੈਮ, ਆਪੋਜੀਸ਼ਨ ਦੇ ਵੱਲੋਂ ਆਮਦਨ ਦੇ ਸਾਧਨਾਂ ਨੂੰ ਲੈ ਕੇ ਸ਼ੰਕਾ ਜ਼ਾਹਿਰ ਕੀਤੀ ਗਈ ਹੈ। ਇਸ ਤੋਂ ਇਲਾਵਾ ਇੱਕ ਐਡਵਰਟਾਈਜ਼ਮੈਂਟ ਪਾਲਿਸੀ ਨੂੰ ਲੈ ਕੇ ਹਾਊਸ ਦੇ ਅੰਦਰ ਸਵਾਲ ਚੁੱਕੇ ਗਏ ਨੇ।
ਮੈਂ ਜ਼ਰੂਰ ਤੁਹਾਨੂੰ ਕਲੀਅਰ ਕਰਦਾ ਵੀ ਚਾਹੇ ਉਹ ਕਾਂਗਰਸ ਦੇ ਲੀਡਰ ਸੀ, ਬੀਜੇਪੀ ਦੇ ਸੀ, ਅਕਾਲੀ ਦਲ ਦੇ ਸੀ, ਬਕਾਇਦਾ ਇੱਥੇ ਬੈਠ ਕੇ deep discussion each and everything ਨੂੰ ਲੈ ਕੇ ਹੋਈ ਹੈ। ਚਾਹੇ ਉਹ ਐਡਵਰਟੀਜ਼ਮੈਂਟ ਦਾ ਹੀ ਮੁੱਦਾ ਸੀ, ਇੱਕ ਇੱਕ ਕਲੌਜ਼ ਨੂੰ ਪੂਰਾ ਡੀਪਲੀ ਡਿਸਕਸ ਕੀਤਾ ਗਿਆ ਔਰ ਕਮਿਸ਼ਨਰ ਸਾਹਿਬ ਵੀ ਇੱਥੇ ਆਪ ਮੌਜੂਦ ਸੀ। ਸੋ ਉਹਨਾਂ ਵੱਲੋਂ ਵੀ ਇੱਕ ਇੱਕ ਚੀਜ਼ ਦੀ ਕਲੈਰਿਟੀ ਦਿੱਤੀ ਗਈ ਹੈ। ਹੁਣ ਇਹਨਾਂ ਨੂੰ ਹੋਰ ਤਾਂ ਕੋਈ ਕਮੀ ਲੱਭੀ ਨਹੀਂ, ਦੇਖ ਰਹੇ ਸੀ ਵੀ ਪ੍ਰੋਪਰਲੀ ਵਰਕ ਹੋ ਰਿਹਾ ਆ। ਸੋ ਇਹਨਾਂ ਨੇ ਜਸਟ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਇਹ ਚੈੱਕ ਕੀਤਾ।
ਮੈਮ, ਜਦੋਂ ਸਰਕਾਰ ਚੇਂਜ ਹੋਈ ਹੈ, ਜਦੋਂ ਸਰਕਾਰ ਚੇਂਜ ਹੋਈ ਹੈ, ਉਦੋਂ ਨਿਗਮ ਹਾਊਸ ਦੀ ਮੀਟਿੰਗ ਹੋਈ ਸੀ।
ਆਲ ਪਾਰਟੀ ਮੀਟਿੰਗ ਦਾ ਜਦੋਂ ਤੈਅ ਹੋਇਆ।
ਨਿਗਮ ma'am, ਜਦੋਂ ਸਰਕਾਰ Change ਹੋਈ ਹੈ, ਨਿਗਮ ਹਾਊਸ ਦੀ ਪਹਿਲੀ ਮੀਟਿੰਗ ਹੋਈ ਸੀ, ਉਦੋਂ ਜਿਹੜਾ ਦਿਸ਼ਾ ਸੂਚਕ ਬੋਰਡ ਹੈਗੇ ਉਹ ਤੇ ਪੋਲੀਟੀਕਲ ਲੀਡਰ ਦੀ ਫੋਟੋਆਂ ਲੱਗਦੀਆਂ ਨੇ, ਬੋਰਡ ਲੱਗਦੇ ਨੇ ਤੇ ਚਰਚਾ ਹੋਈ ਸੀ।
ਮੇਰੀ ਬੇਨਤੀ ਹੈ ਜੀ, ਇੱਕ one one at one time please.
ਅੱਜ ਹਲਕਾ ਆਤਮਾ ਦੇ ਖਾਸ ਤੌਰ ਤੇ ਗੱਲ ਕਰਾਂਗੇ, ਪੂਰੇ ਸ਼ਹਿਰ 'ਚ ਹੀ ਹੈ, ਦਿਸ਼ਾ ਸੂਚਕ ਬੋਰਡ ਲੱਗੇ ਨੇ, ਉੱਤੇ ਪੋਲੀਟੀਕਲ ਲੋਕਾਂ ਦੇ ਜਿਹੜੇ ਖਾਸ ਤੌਰ ਸੱਤਾ ਦੇ ਆਗੂਆਂ ਦੇ।
ਮੇਰੀ ਇੱਕ ਬੇਨਤੀ ਹੈ, ਮੈਂ this is just out of the thing ਜਿਹਦੇ ਲਈ ਪੀਸੀ ਗਈ ਕੀਤੀ ਗਈ ਹੈ, ਬਟ ਫਿਰ ਵੀ ਤੁਹਾਡੀ ਨੌਲੇਜ ਦੇ ਵਿੱਚ ਲਿਆ ਦਿੰਦੇ ਆ।
ਨਹੀਂ ਮੈਮ, ਨਗਰ ਨਿਗਮ।
ਜਿੰਨੇ ਵੀ ਤਹਿ ਬਜ਼ਾਰੀ ਦੇ ਜਾਂ ਜਿੰਨੇ ਵੀ ਸੁਪਰੀਡੈਂਟਸ ਨੇ, ਮੇਰੀ ਪਰਸਨਲ ਉਹਨਾਂ ਨਾਲ ਮੀਟਿੰਗ ਹੋਈ ਹੈ ਔਰ ਬਕਾਇਦਾ ਇਸ ਚੀਜ਼ ਦੀ ਹਿਦਾਇਤ ਦਿੱਤੀ ਗਈ ਹੈ ਕਿ ਸਾਈਨ ਬੋਰਡਸ ਨੂੰ ਕਿਤੇ ਵੀ ਲੁਕੋਇਆ ਨਹੀਂ ਜਾਏਗਾ। ਅਗਰ ਕੋਈ ਵੀ ਇਸ ਤਰ੍ਹਾਂ ਦਾ ਪਬਲਿਕ ਪ੍ਰਾਪਰਟੀ ਦੇ ਉੱਤੇ ਕੋਈ ਵੀ ਐਡਵਰਟੀਜ਼ਮੈਂਟ ਜਾਂ ਫਿਰ ਕੋਈ ਇਸ ਤਰ੍ਹਾਂ ਦਾ ਬੋਰਡ ਲੱਗਿਆ ਤਾਂ ਉਹਨੂੰ ਰਿਮੂਵ ਕਰ ਦਿੱਤਾ ਜਾਵੇ ਔਰ ਇਹ ਸਖਤ ਹਿਦਾਇਤਾਂ ਇੱਥੋਂ ਆਫਿਸ ਵੱਲੋਂ ਜਾ ਚੁੱਕੀਆਂ ਨੇ। ਫਿਰ ਵੀ ਜੇਕਰ ਕਿਤੇ ਕੁਝ ਰਹਿ ਗਿਆ ਜਾਂ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਪਲੀਜ਼ ਨੋਟਿਸ ਲਿਆਓ, ਆਪਾਂ ਉਹਨੂੰ ਰਿਮੂਵ ਕਰ ਲਾਂਗੇ।
ਇੱਕ ਰੈਵਨਿਊ ਜਨਰੇਟ ਕਿਵੇਂ ਕਰੋਗੇ? 1100 ਕਰੋੜ ਦਾ ਬਜਟ ਹੈ, ਰੈਵਨਿਊ ਜਨਰੇਟ ਕਰਨ ਵਾਸਤੇ ਕੀ ਕੀਤਾ ਗਿਆ?
At each and every step we have tried to increase our income. So ਬਹੁਤ ਡੀਪਲੀ, ਚਾਹੇ ਉਹ ਅਸੀਂ GST ਦੀ ਗੱਲ ਕਰ ਲਈਏ, ਪ੍ਰਾਪਰਟੀ ਟੈਕਸਿਸ ਦੀ ਗੱਲ ਕਰ ਲਈਏ, ਬਿਲਡਿੰਗ ਦੀ ਬ੍ਰਾਂਚ ਦੀ ਅਸੀਂ ਬਹੁਤ ਜ਼ਿਆਦਾ ਬੈਠ ਕੇ ਮੀਟਿੰਗ ਕੀਤੀ ਔਰ ਡੀਪ ਥੋਰੋ ਸਟੱਡੀ ਆਊਟ ਵੀ ਕੀਤੀ ਹੈ ਵੀ ਉਹਦੇ ਵਿੱਚੋਂ ਵੀ ਰੈਵਨਿਊ ਜਨਰੇਟ ਹੋ ਸਕਦਾ ਹੈ। ਰੈਸਟ ਅਪਾਰਟ ਫਰੋਮ that, ਤੁਹਾਨੂੰ ਅਸੀਂ ਬਜਟ ਦੀ ਫੁੱਲ ਕਾਪੀ ਦੇ ਸਕਦੇ ਹਾਂ ਜਿਹਦੇ ਉੱਪਰ ਇੱਕ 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 ਚੀਜ਼ ਦੇ ਬਾਰੇ ਲਿਖਿਆ ਹੋਇਆ ਵੀ ਕਿੱਥੋਂ ਕਿੰਨਾ ਰੈਵਨਿਊ ਜਨਰੇਟ ਹੋਏਗਾ। ਔਰ ਉਸ ਤੋਂ ਇਲਾਵਾ ਤੁਹਾਡੇ ਸਾਥ ਦੇ ਨਾਲ, ਲੁਧਿਆਣਾ ਵਾਸੀਆਂ ਦੇ ਸਾਥ ਦੇ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜੋ ਇਹ ਮੈਯਰਸ ਅਸੀਂ ਸਥਾਪਿਤ ਕੀਤੇ ਨੇ, ਪਿਛਲੀਆਂ ਸਰਕਾਰਾਂ ਦਾ ਕਹਿਣਾ ਹੁੰਦਾ ਸੀ ਵੀ ਜੀ ਅਸੀਂ ਘਾਟੇ 'ਚ ਆ, ਖਾਲੀ ਆ, ਅਸੀਂ ਖਾਲੀ ਆ। ਮੈਂ ਤੁਹਾਨੂੰ ਆਸ਼ਵਾਸਨ ਦਵਾਨੀ ਹਾਂ ਕਿ ਇਸ ਕਾਰਜਕਾਲ ਦੇ ਵਿੱਚ ਕਦੇ ਤੁਹਾਨੂੰ ਇਹ ਨਹੀਂ ਕਿਹਾ ਜਾਏਗਾ ਕਿ ਵੀ ਕੰਮ ਨਹੀਂ ਹੋ ਸਕਦੇ ਜਾਂ ਕਿਸੇ ਵੀ ਚੀਜ਼ ਦੀ ਕਮੀ ਹੈ। ਅਸੀਂ ਪੂਰੇ ਡਟ ਕੇ ਹਰ ਵੇਲੇ ਮੈਦਾਨ 'ਚ ਖੜੇ ਰਵਾਂਗੇ ਔਰ ਜੋ ਪਰਮਾਤਮਾ ਕਰੇ, ਜੋ ਇਹ ਅਸੀਂ ਮੈਯਰਸ ਇਨਕਮ ਦੇ ਸੈੱਟ ਕੀਤੇ, ਅਸੀਂ ਇਹਨਾਂ ਨੂੰ ਕ੍ਰਾਸ ਕਰਕੇ ਇਸ ਤੋਂ ਵੀ ਵੱਧ ਜਿਹੜੀ ਇਨਕਮ ਹੈ ਬਿਲਕੁਲ ਓਨੈਸਟੀ ਦੇ ਨਾਲ ਜਨਰੇਟ ਕਰ ਸਕੀਏ।
ਚੌੜਾ ਬਾਜ਼ਾਰ ਹੋਵੇ ਚਾਹੇ ਆਪਣਾ ਫੀਲਡਗੰਜ ਹੋ ਗਿਆ, ਉੱਥੇ ਲਗਾਤਾਰ ਦੇਖਿਆ ਜਾ ਰਿਹਾ ਕਿ ਭੀੜ ਭਾੜ ਵਾਲੇ ਇਲਾਕੇ ਨੇ, ਉੱਥੇ ਜਿੰਨੀਆਂ ਵੀ ਰੇਹੜੀਆਂ ਫੜੀਆਂ ਲੱਗਦੀਆਂ ਨੇ, ਉਹ ਕਿਤੇ ਨਾ ਕਿਤੇ ਪੈਸੇ ਦੇ ਕੇ ਜਾਂ ਕੁਝ ਕਿਸੇ ਤਰੀਕੇ ਨਾਲ ਉੱਥੇ ਲੱਗਦੇ ਨੇ, ਲੇਕਿਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।
40 ਕਰੋੜ ਨੂੰ ਲੈ ਕੇ
ਮੈਂ ਇਸ ਚੀਜ਼ ਨੂੰ ਤੁਹਾਨੂੰ ਕਲੀਅਰ ਕਰਦਾ ਜੀ, ਮਤਲਬ Trying a lot. ਬਹੁਤ ਕੁਝ ਹੈ ਮਨ ਦੇ ਵਿੱਚ ਔਰ ਬਹੁਤ ਕੁਝ ਸਾਈਡ ਬਾਈ ਸਾਈਡ ਕਰ ਵੀ ਰਹੇ ਆ। ਇਹ ਮੈਂ ਨਹੀਂ ਕਹਿ ਰਹੀ, ਇਹ ਤੁਹਾਡੇ ਚੋਂ ਭਰਾ ਹੀ ਆ ਕੇ ਕਹਿੰਦੇ ਨੇ। ਤੁਹਾਡੇ ਚੋਂ ਬਹੁਤ ਸਾਰੇ ਵੀਰ ਐਸੇ ਨੇ ਜਿਹੜੇ ਆਪ ਆ ਕੇ ਇਸ ਗੱਲ ਨੂੰ ਕਹਿੰਦੇ ਨੇ, ਹਾਮੀ ਭਰਦੇ ਨੇ ਕਿ ਅਸੀਂ ਬਹੁਤ ਕੁਝ ਕਰ ਰਹੇ ਹਾਂ, ਬਟ ਸਮਾਂ ਲੱਗੇਗਾ। ਜੇ 74 ਸਾਲ ਦਾ ਕੋਈ ਸਿਸਟਮ ਵਿਗੜਿਆ ਹੈ, ਇਹ ਸਵਾਲ ਸ਼ਾਇਦ ਉਸ ਵੇਲੇ ਵੱਧ ਕੀਤੇ ਜਾਣੇ ਚਾਹੀਦੇ ਸੀ ਜਦੋਂ ਇਹਨਾਂ ਦੀ ਸ਼ੁਰੂਆਤ ਹੋਈ ਸੀ। ਕਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਦੇ ਵਿੱਚੋਂ ਇੱਕ ਤੋਂ ਲੈ ਕੇ ਹਜ਼ਾਰ, ਹਜ਼ਾਰ ਤੋਂ ਲੈ ਕੇ 10,000 ਦੀ ਜਿਹੜੀ ਰੇਹੜੀਆਂ ਦੀ ਗਿਣਤੀ ਆ, ਉਹ ਸ਼ਹਿਰ ਦੇ ਵਿੱਚ ਵੱਧ ਗਈ। ਆਬਵੀਅਸ ਹੈ, ਕਿਸੇ ਨੇ ਆਪਣਾ ਕੰਮ ਨਹੀਂ ਕੀਤਾ। Please let me complete, let me complete.
ਤੁਹਾਡੀ ਸਰਕਾਰ ਦੇ ਵਿੱਚ ਕੇਂਦਰ ਦੇ ਉੱਤੇ
ਉਸ ਤੋਂ ਬਾਅਦ ਅਸੀਂ ਇਸ ਦੇ ਨਾਲ ਇਸੇ ਚੀਜ਼ ਦਾ ਸਾਹਮਣਾ ਕਰਦੇ ਹੋਏ we are going to have good one vending zones। ਜਿਸ ਤਰ੍ਹਾਂ ਚੌੜੇ ਬਾਜ਼ਾਰ ਦੇ ਵਿੱਚ ਅਸੀਂ ਇੱਕ ਰਫ ਤੌਰ ਦੇ ਉੱਤੇ ਉਹ ਦਿੱਕਤ ਆ ਰਹੀ ਸੀ, ਤਾਂ we have provided them a proper place ਜਿੱਥੇ ਉਹ ਮਿਲ ਕੇ ਇੱਕ ਸਾਈਡ ਦੇ ਉੱਪਰ ਆਪਣਾ ਕੰਮ ਕਰ ਰਹੇ ਨੇ, ਜਿਹਦੇ ਨਾਲ ਨਾ ਤਾਂ ਐਨਕਰੋਚਮੈਂਟ ਹੋਏਗੀ and it will be legal also। ਬਹੁਤ ਕੁਝ ਐਸਾ ਕਰਨ ਜਾ ਰਹੇ ਹਾਂ, registration of proper vendors, vending zones and everything। ਮਤਲਬ ਬਹੁਤ ਕੁਝ ਐਸਾ ਰਹੇਗਾ which we will try out ਕਿ ਪਬਲਿਕ ਦੇ ਵਾਸਤੇ ਕੰਮ ਕਰੀਏ, ਲੁਧਿਆਣਾ ਸ਼ਹਿਰ ਦੇ ਵਾਸੀਆਂ ਲਈ ਚੰਗਾ ਕੰਮ ਕਰਕੇ ਆ ਸਕੀਏ। ਔਰ ਮੈਂ ਬੇਨਤੀ ਕਰਾਂਗੀ ਕਿ ਸਵਾਲ ਦੇ ਨਾਲ ਨਾਲ ਜੇ ਤੁਹਾਡੇ ਕੋਲ ਸੁਜੈਸ਼ਨਸ ਨੇ, ਪਲੀਜ਼ ਤੁਸੀਂ ਅੱਗੇ ਆ ਕੇ ਉਹਨਾਂ ਸੁਜੈਸ਼ਨਸ ਨੂੰ ਦਿਓ। Let us work like a family। ਇੱਕ ਪਰਿਵਾਰ ਦੀ ਤਰ੍ਹਾਂ ਰਲ ਕੇ ਸਿਰਫ ਆਪਣੀ ਪਪੂਲੈਰਿਟੀ ਵਧਾਉਣ ਦੇ ਨਾਲੋਂ ਆਪਾਂ ਰਿਐਲਿਟੀ ਦੇ ਵਿੱਚ ਗਰਾਊਂਡ ਤੇ ਆ ਕੇ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਲੁਧਿਆਣੇ ਸ਼ਹਿਰ ਦਾ ਵਿਕਾਸ ਕਰੀਏ।
ਮੈਮ, ਸਜੈਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ, ਆਪੋਜੀਸ਼ਨ ਨੇ
ਇੱਕ ਹਾਊਸ ਵਿੱਚ 40 ਕਰੋੜ ਲੈ ਕੇ ਇਸ਼ੂ ਉੱਠਿਆ ਸੀਗਾ, ਜਿਹੜਾ ਜਵਾਬ ਨਹੀਂ ਮਿਲ ਪਾਇਆ। ਕਿਆ ਇਹ ਕਰ ਸਕਦੇ ਸੀ?
ਜੀ ਬਿਲਕੁਲ, ਇਸ ਦੇ ਉੱਪਰ ਪਹਿਲਾਂ ਚਰਚਾ ਹੋਈ ਸੀ ਕਿ this is not only about buying new street lights। Ludhiana ਸ਼ਹਿਰ ਬਹੁਤ ਵਿਕਸਿਤ ਹੋ ਰਿਹਾ ਔਰ ਡੇ ਬਾय ਡੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੇ ਵੱਡੇ ਔਰ ਪੌਸ਼ ਏਰੀਆਜ਼ ਨੇ ਜਿਹੜੇ ਲੁਧਿਆਣੇ ਦੀ ਹਦੂਦ ਦੇ ਅੰਦਰ ਐਂਟਰ ਹੋ ਰਹੇ ਨੇ ਔਰ ਅਸੀਂ ਹਰ ਇੱਕ ਏਰੀਆ ਨੂੰ ਡਿਵੈਲਪ ਕਰਕੇ ਦੇਣਾ। ਕੋਈ ਨਹੀਂ ਇਹ ਚੀਜ਼ ਨੂੰ ਧਿਆਨ ਰੱਖਦਾ ਵੀ ਜੇ ਅਸੀਂ ਕੁਝ ਬਣਾ ਲਿਆ ਤਾਂ ਉਹ ਸਾਡੀ ਆ। ਉਹ ਸਾਰਾ ਕੁਝ ਠੀਕਰਾ ਕਿਹਦੇ ਤੇ ਸਿਰ ਤੇ ਫੋੜਿਆ ਜਾਂਦਾ ਹੈ? ਜਾਂ ਤਾਂ ਸਰਕਾਰ ਦੇ ਉੱਤੇ ਜਾਂ ਇਹ ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ। ਸੋ ਉਸ ਪੁਆਇੰਟ ਆਫ View ਨੂੰ ਧਿਆਨ 'ਚ ਰੱਖਦੇ ਹੋਏ ਇਹ ਬਜਟ ਇੱਥੇ ਰੱਖਿਆ ਗਿਆ। ਬਜਟ ਤਾਂ ਰੱਖਿਆ ਗਿਆ ਕਿ ਕੱਲ੍ਹ ਨੂੰ ਕੋਈ ਵੀ ਕਿਸੇ, ਅਗਰ ਅਸੀਂ ਘੱਟ ਬਜਟ ਰੱਖ ਲੈਂਦੇ ਹਾਂ ਜਾਂ ਕੁਝ ਵੀ ਦਿੱਕਤ ਬਾਅਦ ਦੇ ਵਿੱਚ ਆਉਂਦੀ ਹੈ, ਤਾਂ ਉਹਨੂੰ ਨਿਕਾਲ ਪਾਣਾ ਬਹੁਤ ਦਿੱਕਤ ਹੋ ਜਾਂਦਾ। ਸੋ ਸਾਡੇ ਕੋਲ ਵਧੀ ਦਾ ਇਲਾਜ ਤਾਂ ਹੈਗਾ ਆ, ਪਰ ਘਟੀ ਦਾ ਇਲਾਜ ਨਹੀਂ ਹੈਗਾ। So that was the reason ਇੱਕ ਇੱਕ ਚੀਜ਼, ਇੱਕ ਇੱਕ ਕਲੌਜ਼, ਇਹ ਜਿਹੜਾ 40 ਕਰੋੜ ਵਾਲਾ ਆਲਰੇਡੀ ਪਹਿਲਾਂ ਕਲੀਅਰ ਕਰ ਦਿੱਤਾ ਗਿਆ ਸੀ ਔਰ ਤਾਂ ਹੀ ਸ਼ਾਇਦ ਮੈਂ ਇਸ ਵੇਲੇ ਤੁਹਾਨੂੰ ਇੰਨੀ ਕਲੈਰਿਟੀ ਨਾਲ ਆਨਸਰ ਦੇ ਰਹੀ ਹਾਂ, because we already had a discussion about it. And moreover, Ludhiana ਸ਼ਹਿਰ ਦੇ ਵਿੱਚ ਜਿੰਨੀ ਸਟਰੀਟ ਲਾਈਟ ਲੱਗੀ ਹੈ, ਤੁਹਾਡੇ ਧਿਆਨ 'ਚ ਲਿਆ ਦਿੱਤੀ ਜਾਵੇ ਕਿ ਡੇਲੀ ਉਹਦੀ ਮੇਨਟੇਨੈਂਸ ਚੱਲ ਰਹੀ ਹੈ। ਡੇਲੀ ਕਿਤੇ ਕੋਈ ਸਟਰੀਟ ਲਾਈਟ ਖਰਾਬ ਹੋ ਜਾਂਦੀ ਹੈ, ਕਿਤੇ ਕੋਈ ਰਿਮੂਵ ਹੋ ਜਾਂਦੀ ਹੈ। ਸੋ ਉਹਨਾਂ ਦੀ ਰਿਪਲੇਸਮੈਂਟ ਵਾਸਤੇ we need a lot of funds and ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਟਰੀਟ ਲਾਈਟਾਂ ਦੀ ਬੇਸਿਕਲੀ ਤੁਸੀਂ ਗੱਲ ਕੀਤੀ, ਲੁਧਿਆਣਾ ਸ਼ਹਿਰ ਨੂੰ ਅਸੀਂ ਜਗਮਗਾਉਂਦਾ ਦੇਖਣਾ ਚਾਹੁੰਦੇ।
ਇਹ ਸਟਰੀਟ ਲਾਈਟਾਂ ਦੀ
ਸਟਰੀਟ ਲਾਈਟਸ ਦੇ ਉੱਤੇ ਵੀ ਸਵਾਲ ਚੱਕਿਆ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਸਟਰੀਟ ਲਾਈਟਸ ਨਹੀਂ ਦਿੱਤੀਆਂ ਜਾ ਰਹੀਆਂ, ਜਿਹੜੇ ਉਹਨਾਂ ਦੇ ਹਾਰੇ ਹੋਏ ਕੈਂਡੀਡੇਟਸ ਨੇ ਉਹਨਾਂ ਨੂੰ ਦਿੱਤੀਆਂ ਜਾ
ਸੱਤਾ ਤੇ ਵਾਲਿਆਂ ਨੂੰ ਇਦਾਰਾ ਦਿੱਤੀਆਂ ਜਾ ਰਹੀਆਂ।
ਉਹਨਾਂ ਦੇ।
ਰਹੀਆਂ।
ਮੈਂ ਤੁਹਾਨੂੰ ਸ਼ਾਇਦ ਮੇਰੇ ਕੋਲ ਫੋਟੋ ਕਾਪੀ ਵੀ ਸੀ।
ਤੁਸੀਂ ਇੱਕ ਇੱਕ ਕਾਉਂਸਲਰ ਨੂੰ ਇੱਕ ਜ਼ਰਾ ਜਵਾਬ ਲੈ ਕੇ ਦੇਖਣਾ ਉਹਨਾਂ ਤੋਂ ਕਿ ਜਦੋਂ ਵੀ ਉਹਨਾਂ ਦੀ ਕਿਸੇ ਚੀਜ਼ ਨੂੰ ਲੈ ਕੇ ਡਿਮਾਂਡ ਕੀਤੀ ਜਾਂਦੀ ਹੈ, ਤਾਂ that work is done on priority basis. ਇਸ ਚੀਜ਼ ਨੂੰ ਬਿਲਕੁਲ ਨਹੀਂ ਦੇਖਿਆ ਜਾਂਦਾ ਕਿ ਵੀ ਇਹ ਕਿਸ ਪਾਰਟੀ ਤੋਂ ਬਿਲੋਂਗ ਕਰਦੇ ਹੈ, ਕਿਸ ਤੋਂ ਨਹੀਂ। ਮੇਰੇ ਨਾਲ ਕੋਈ ਐਕਸ ਕਾਉਂਸਲਰ ਸੀਗੇ ਦੂਸਰੀ ਪਾਰਟੀ ਤੇ, ਤੇ ਉਹ ਮੇਰੇ ਨਾਲ ਆਪਣਾ ਥੋੜਾ ਵੇਰਵਾ ਸ਼ੇਅਰ ਕਰ ਰਹੇ ਸੀ ਵੀ ਕਦੇ ਹੋਇਆ ਹੀ ਨਹੀਂ ਵੀ ਸਾਡਾ ਕੰਮ ਕਦੇ ਓਪੋਜੀਸ਼ਨ ਵਾਲਿਆਂ ਨੇ ਕੀਤਾ ਹੋਵੇ, ਤੇ ਮੈਮ ਅਸੀਂ ਪਹਿਲੀ ਵਾਰ ਦੇਖਿਆ ਵੀ ਤੁਹਾਡੇ ਕੋਲ ਕੋਈ ਵੀ ਕਿਸੇ ਤਰੀਕੇ ਦਾ ਕੰਮ ਲੈ ਕੇ ਆਂਦਾ ਓਪੋਜੀਸ਼ਨ ਔਰ ਤੁਸੀਂ ਬਹੁਤ ਜਲਦੀ ਸਾਈਨ ਕਰਕੇ ਉਹਨੂੰ ਵਾਈਂਡ ਅਪ ਕਰਦੇ ਹੋ, because I think ਕਿ ਅਸੀਂ ਸਾਰੇ ਕਲੀਗਸ ਹੈ and we have to work for the development of Ludhiana. ਬਾਕੀ ਮੈਂ ਉਹੀ ਸੇਮ ਗੱਲ ਕਰਾਂਗੀ ਕਿ ਅਗਰ ਆਪਾਂ ਐਲੀਗੇਸ਼ਨਸ ਦੀ ਗੱਲ ਕਰੀਏ ਤੇ ਇਹ ਮੁੱਕਣੇ ਨਹੀਂ ਹੈ, ਇਹ ਰਵਾਇਤ ਇਹਨਾਂ ਨੇ ਚਲਾਈ ਹੋਈ ਹੈ। ਸੋ ਇਹਨਾਂ ਨੂੰ ਬਦਲਣ ਦੇ ਵਿੱਚ ਥੋੜਾ ਸਮਾਂ ਲੱਗੇਗਾ। ਮਾਨਸਿਕ ਤੌਰ ਤੇ ਇਹਨਾਂ ਨੂੰ ਵੀ ਸਮਝਣਾ ਪਏਗਾ ਵੀ ਸਾਨੂੰ ਲੁਧਿਆਣਾ ਵਾਸੀ ਬਹੁਤ ਸਮਝਦਾਰ ਹੋ ਗਏ ਨੇ, ਉਹ ਇਹ ਹਾਲਾ ਲਾਲਾ ਜਾਂ ਇਹ ਰੌਲੇ ਰੱਪੇ ਨੂੰ ਚੰਗਾ ਨਹੀਂ ਸਮਝਦੇ। ਬੈਠ ਕੇ ਮੁੱਦਿਆਂ ਦੀ ਗੱਲ ਕੀਤੀ ਜਾਵੇ। ਜਿਸ ਤਰ੍ਹਾਂ ਪਹਿਲੇ ਬੁਲਾਰੇ ਨੇ ਬਹੁਤ ਵਧੀਆ ਬੋਲੇ ਔਰ ਜੋ ਉਹਨਾਂ ਨੇ ਬੋਲਿਆ ਉਹਦਾ ਆਨਸਰ ਦਿੱਤਾ ਗਿਆ, ਲੇਕਿਨ ਜਦੋਂ ਸੈਕਿੰਡ ਮੌਕਾ ਮਿਲਿਆ ਤਾਂ ਉਹ ਖੁਦ ਹੀ ਨਹੀਂ ਜਵਾਬ ਦੇ ਪਾਏ। ਤਾਂ that was their problem. ਉਹਨਾਂ ਦੀ ਦਿੱਕਤ ਕਰਕੇ, ਉਹਨਾਂ ਦੀ ਕਮੀ ਕਰਕੇ ਸ਼ਾਇਦ ਉੱਥੇ ਇਹ ਦਿੱਕਤ ਆਈ। ਬਕਾਇਦਾ ਇਸ ਤੋਂ ਇਲਾਵਾ ਆਪਣੇ ਪਾਰਟੀ ਦੇ ਮੈਂਬਰਸ ਦੇ ਨਾਲ, ਉਹ ਲੀਡਰ ਆਫ ਓਪੋਜੀਸ਼ਨ ਦੇ ਨਾਲ ਬਜਟ ਜਿਹੜਾ ਇਹ ਬਹੁਤ ਦਿਨ ਪਹਿਲਾਂ ਦੇ ਦਿੱਤਾ ਗਿਆ ਸੀ। Each and every clause has been discussed ਔਰ ਲੁਧਿਆਣਾ ਦੀ ਬਿਹਤਰੀ ਵਾਸਤੇ ਉਮੀਦ ਕਰਦੇ ਹਾਂ ਇਹ ਬਜਟ ਬਹੁਤ ਫਰੂਟਫੁਲ ਪ੍ਰੂਵ।